ਇੱਕ ਵਾਰ ਫੇਰ 79th ਅਜ਼ਾਦੀ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ ਨੇ। ਗਾਹੇ ਬਗਾਹੇ ਕੀਤੇ ਜਾ ਰਹੇ ਯਤਨਾਂ ਨੂੰ ਸਲਾਹੁਣਾ ਬਣਦਾ ਹੈ। ਪਰਫੈਕਸ਼ਨ ਰੇਅਰ ਹੁੰਦੀ ਹੈ, ਸੰਪੂਰਨਤਾ ਬਹੁਤ ਖਾਸ ਹੁੰਦੀ ਹੈ। ਗੁਰੂ ਮਹਾਰਾਜ ਤੋਂ ਵੱਧ ਕੋਈ ਨਹੀਂ ਜਾਣਦਾ। ਅਸੀਂ ਮਨੁੱਖੀ ਜੀਵ ਹਾਂ, ਕਿਤੇ ਨਾ ਕਿਤੇ ਕਮੀਆਂ ਰਹਿੰਦੀਆਂ ਨੇ। ਉਹ ਕਮੀਆਂ ਨੂੰ ਸੁਣ ਲੈਣਾ, ਸਮਝ ਲੈਣਾ ਤੇ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਦੂਰ ਕਰਨਾ ਇੱਕ ਵੱਡਾਪਣ ਹੁੰਦਾ ਹੈ। ਸੋ ਇਸ ਚੱਲ ਰਹੇ ਸਮਾਗਮ ਦੇ ਦੌਰਾਨ ਇਹ ਜਸਬੀਰ ਸਿੰਘ ਤੋਂ ਪਹਿਲਾਂ, ਇਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਸੋਚਦਾ ਕਿ ਕਿਸੇ ਹੋਰ ਕਿਸੇ ਸੱਜਣ ਨੇ ਅਜ਼ਾਦੀ ਦਿਵਸ ਦੇ ਸਬੰਧ ਵਿੱਚ ਦੇਸ਼ ਭਗਤਾਂ ਦੀ ਕੁਰਬਾਨੀਆਂ ਨੂੰ ਯਾਦ ਕਰਕੇ ਕੋਈ ਗੱਲ ਕਰਨੀ ਹੋਵੇ ਤੇ ਪਲੀਜ਼ ਆਓ। ਸਰਪੰਚ ਸਰਦਾਰ ਗੁਰਦੀਪ ਸਿੰਘ ਜੀ, ਇੱਥੋਂ ਵਧਾਈ ਹੈ ਜੀ? ਠੀਕ ਹੈ, ਆਓ ਜੀ, ਸਰਦਾਰ ਜਸਬੀਰ ਸਿੰਘ ਗਿੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਸ਼ਹੀਦਾਂ ਦਾ ਨਾਅਰਾ ਸੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਭ ਤੋਂ ਪਹਿਲਾਂ ਸਾਡੇ ਵਾਸਤੇ ਜਿੰਨੇ ਵੀ ਇਲਾਕੇ ਦੀਆਂ ਪੰਚਾਇਤਾਂ ਆਈਆਂ ਨੇ, ਇਲਾਕੇ ਵਿੱਚੋਂ ਆਗੂ ਪਹੁੰਚੇ ਨੇ, ਸਾਰਿਆਂ ਨੂੰ ਹੀ ਜੀ ਆਇਆਂ ਆਖਦੇ ਆਂ। ਉਹਨਾਂ ਵਾਸਤੇ ਸਭ ਤੋਂ ਮਾਣ ਵਾਲੀ ਗੱਲ ਕੀ ਆ ਵੀ ਅੱਜ ਜਿਸ ਜਗ੍ਹਾ ਦੇ ਉੱਪਰ ਉਹ ਬੈਠੇ ਨੇ, ਇਹ ਜਗ੍ਹਾ, ਇਹ ਸਕੂਲ ਤੁਹਾਡੇ ਵੱਡਿਆਂ ਨੇ, ਤੁਹਾਡੇ ਵਡੇਰਿਆਂ ਨੇ, ਜਿਨ੍ਹਾਂ ਦਾ ਤੁਸੀਂ ਬਹੁਤ ਹੀ ਫਖਰ ਦੇ ਨਾਲ ਨਾਂ ਲੈਂਦੇ ਜੇ, ਮਹਾਨ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਜੀ ਵੱਲੋਂ ਲਾਇਆ ਹੋਇਆ ਬੂਟਾ ਵਾ ਸਕੂਲ ਰੂਪੀ, ਜੋ ਅੱਜ ਵੱਧ ਫੁੱਲ ਰਿਹਾ ਵਾ। ਇੱਥੋਂ ਬੱਚੇ ਕੁਝ ਜਿਸ ਤਰ੍ਹਾਂ ਅਮਰੀਕਾ, ਕੈਨੇਡਾ ਦੇ ਵਿੱਚ ਜਾ ਕੇ ਵੀ ਤਰੱਕੀਆਂ ਕਰ ਰਹੇ ਨੇ। ਅਸੀਂ ਗੱਲ ਕਰਦੇ ਹਾਂ ਅਮਰੀਕਾ ਦੀ ਧਰਤੀ ਤੇ ਡਾਕਟਰ ਬਖਸ਼ੀਸ਼ ਸਿੰਘ ਜੀ, ਕਾਰਜ ਸਿੰਘ ਜੀ, ਜਿਨ੍ਹਾਂ ਨੇ ਪਿਛਲੇ ਹੀ ਸਮੇਂ ਵਿੱਚ ਇੱਕ ਲੰਗਰ ਚੱਲੇ ਗੁਰ ਸੰਸਥਾ ਨਾਂ ਦਾ ਇੱਕ ਸਥਾਨ ਜਿਹੜਾ ਵਾ ਭਕਨੇ ਤੋਂ ਚੀਚੇ ਰੋਡ ਦੇ ਵਿੱਚ ਬਹੁਤ ਵਧੀਆ ਬਿਲਡਿੰਗ ਜਿਹੜੀ ਆ ਉਹ ਤਿਆਰ ਕੀਤੀ ਆ, ਜਿਸ ਵਿੱਚ ਵੱਖ-ਵੱਖ ਸਹੂਲਤਾਂ ਜਿਹੜੀਆਂ ਮੈਡੀਕਲ ਸਹੂਲਤ, ਐਜੂਕੇਸ਼ਨ ਦੀ ਸਹੂਲਤ, ਕਈ ਸਹੂਲਤਾਂ ਮਿਲ ਰਹੀਆਂ ਔਰ ਮਾਣ ਮਹਿਸੂਸ ਕਰਦੇ ਆ ਇਹ ਬਾਬਾ ਭਕਨਾ ਦੇ ਸਕੂਲ ਦੇ ਵਿਦਿਆਰਥੀ ਆ। ਅੱਜ 78 ਸਾਲ ਕੰਪਲੀਟ ਹੋ ਗਏ ਨੇ ਦੇਸ਼ ਦੀ ਆਜ਼ਾਦੀ ਲਈ।
ਬਹੁਤ ਵਧੀਆ ਵਿਚਾਰ ਸਾਡੇ ਜਿਹੜੇ ਆਗੂਆਂ ਨੇ ਰੱਖੇ, ਸਰਦਾਰ ਮੰਗਲ ਸਿੰਘ ਜੀ ਜੋ ਦਿਲੋਂ ਬੋਲ ਰਹੇ ਸੀ, ਇਹ ਬਿਲਕੁਲ ਇੱਕ ਸੱਚਾਈ ਆ, ਅਟਲ ਸੱਚਾਈ ਆ। ਸਮੇਂ ਦੀਆਂ ਸਰਕਾਰਾਂ ਦੀ ਅਸੀਂ ਗੱਲ ਕਰਦੇ ਆਂ, ਅਸੀਂ ਕਿਸੇ ਸਰਕਾਰ ਇੱਕ ਨੂੰ ਟਾਰਗੇਟ ਨਹੀਂ ਕਰਦੇ, ਸਮੇਂ ਦੀਆਂ ਸਰਕਾਰਾਂ। ਇਹ ਅੱਜ ਦੀ ਗੱਲ ਨਹੀਂ, ਇਹ ਜਿਨ੍ਹਾਂ ਨੇ ਆਜ਼ਾਦੀ ਦੇ ਘੋਲ ਦੇ ਵਿੱਚ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰ ਦਿੱਤੀਆਂ, ਆਪਣੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਵਾ ਲਈਆਂ, ਉਹ ਮਹਾਨ ਦੇਸ਼ ਭਗਤ ਬਾਬਾ ਸੋਹਣ ਸਿੰਘ ਜੀ ਭਕਨਾ ਜਦੋਂ ਲੰਮੀਆਂ ਭੁੱਖ ਹੜਤਾਲਾਂ, ਜੇਲ੍ਹਾਂ ਕੱਟ ਕੇ ਇਸ ਭਕਨੇ ਦੀ ਧਰਤੀ ਤੇ ਪਹੁੰਚੇ ਸੀ, ਕੁਝ ਪੱਤਰਕਾਰਾਂ ਨੇ ਜਦੋਂ ਉਹਨਾਂ ਨਾਲ ਇੰਟਰਵਿਊ ਕੀਤੀ ਤਾਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ, ਬਾਬਾ ਜੀ, ਜਿਸ ਆਜ਼ਾਦੀ ਲਈ ਤੁਸੀਂ ਲੜੇ ਹੋ, ਜਿਸ ਆਜ਼ਾਦੀ ਲਈ ਤੁਸੀਂ ਆਪਣੀ ਜ਼ਿੰਦਗੀ ਗਾਲ ਦਿੱਤੀ ਜੇਲ੍ਹਾਂ ਦੇ ਵਿੱਚ, ਅੱਜ ਤੁਹਾਨੂੰ ਸਕੂਨ ਆ, ਅੱਜ ਤੁਸੀਂ ਖੁਸ਼ ਹੋ, ਅੱਜ ਉਹ ਆਜ਼ਾਦੀ ਮਿਲ ਗਈ? ਉਸ ਟਾਈਮ ਤੇ ਬਾਬਾ ਜੀ ਨੇ ਕਿਹਾ ਸੀ, ਨਹੀਂ, ਜਿਸ ਆਜ਼ਾਦੀ ਲਈ ਅਸੀਂ ਲੜੇ ਹਾਂ, ਇਹ ਉਹ ਆਜ਼ਾਦੀ ਨਹੀਂ। ਅਸੀਂ ਗੋਰਿਆਂ ਤੋਂ ਤਾਂ ਆਜ਼ਾਦ ਹੋ ਗਏ, ਅਸੀਂ ਕਾਲਿਆਂ ਦੇ ਗੁਲਾਮ ਹੋ ਗਏ ਹਾਂ। ਇਹ ਤਾਂ ਉਹ ਦੇਸ਼ ਭਗਤ ਹੀ ਕਹਿ ਗਏ ਸੀ, ਇਹ ਉਹ ਆਪ ਹੀ ਕਹਿ ਗਏ ਸੀ ਜਿਨ੍ਹਾਂ ਨੇ ਇਹ ਆਜ਼ਾਦੀ ਸਾਨੂੰ ਲੈ ਕੇ ਦਿੱਤੀ। ਜੇ ਅਸੀਂ ਆਖੀਏ ਇਸ ਆਜ਼ਾਦੀ ਨੂੰ ਅਸੀਂ ਮੰਨਣਾ ਨਹੀਂ, ਇਹ ਦਿਨ ਦਿਹਾੜੇ 26 ਜਨਵਰੀ, 15 ਅਗਸਤ ਮਨਾਉਣੇ ਨਹੀਂ, ਫਿਰ ਉਹਨਾਂ ਦੇਸ਼ ਭਗਤਾਂ ਲਈ ਬਹੁਤ ਜ਼ਿਆਦਾ ਇੱਕ ਧੱਕਾ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਜ਼ਿਆਦਾ ਨਹੀਂ, ਸਾਲ 'ਚ ਇੱਕ ਦੋ ਵਾਰਾਂ ਤਾਂ ਯਾਦ ਕਰ ਹੀ ਲੈਂਦੇ ਹਾਂ ਆਜ਼ਾਦੀ ਦੇ ਨਾਂ ਤੇ, ਤੇ ਬਣਦਾ ਵੀ ਆ। ਮੈਂ ਤਾਂ ਜੋ ਇਹ ਇਲਾਕੇ ਦੀਆਂ ਪੰਚਾਇਤਾਂ, ਉਹਨਾਂ ਗਾੜੀ ਅਪੀਲ ਵੀ ਕਰਦਾ, ਬੇਨਤੀ ਕਰਦਾ ਕਿ ਤੁਹਾਡੇ ਇਲਾਕੇ ਨੂੰ ਇੱਕ ਬਹੁਤ ਵੱਡੀ ਦੇਣ ਆ ਬਾਬਾ ਜੀ ਵੱਲੋਂ। ਕਿਤੇ ਨਾ ਕਿਤੇ ਜਦੋਂ ਵੀ ਕੋਈ ਦੇਸ਼ ਭਗਤੀ ਦਾ ਜਾਂ ਇਹਨਾਂ ਸ਼ਹੀਦਾਂ ਦੇ ਦਿਨ ਆਉਂਦੇ ਆ, ਚੰਦ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਸ ਜਗ੍ਹਾ ਤੇ ਜ਼ਰੂਰ ਪਹੁੰਚਿਆ ਕਰੋ ਜਿੱਥੇ ਬਾਬਾ ਜੀ ਦੀਆਂ ਯਾਦਾਂ ਜੁੜੀਆਂ ਨੇ, ਜਿੱਥੇ ਬਾਬਾ ਜੀ ਦਾ ਅੰਤਮ ਸੰਸਕਾਰ ਕੀਤਾ ਗਿਆ। ਅੱਜ ਕਈ ਟੀਚਰ ਸਾਡੇ, ਜਿਸ ਤਰ੍ਹਾਂ ਲੈਕਚਰਰ ਸਰਦਾਰ ਭੁਪਿੰਦਰ ਸਿੰਘ ਜੀ, ਅਮਨ ਜੀ ਭਕਨੇ ਤੋਂ, ਇਸੇ ਸਕੂਲ ਤੋਂ ਐਜੂਕੇਸ਼ਨ ਹਾਸਲ ਕਰਕੇ ਅੱਜ ਇਸੇ ਸਕੂਲ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਔਰ ਸਾਡੀ ਇਹਨਾਂ ਅੱਗੇ ਵੀ ਬੇਨਤੀ ਆ, ਤੁਸੀਂ ਤਾਂ ਸਭ ਕੁਝ ਸੁਣਿਆ, ਤੁਸੀਂ ਉਹਨਾਂ ਯਾਦਾਂ ਨੂੰ ਵੀ ਮਾਣਿਆ ਜੋ ਬਾਬਾ ਜੀ ਨੇ ਕੁਰਬਾਨੀਆਂ ਕੀਤੀਆਂ, ਕਰਦੇ ਵੀ ਆ। ਅੱਗੇ ਤੋਂ ਵੀ ਸਾਡੀ ਅਪੀਲ ਆ ਕਿ ਬੱਚਿਆਂ ਨੂੰ ਇਸ ਬਾਰੇ ਜ਼ਰੂਰ ਦੱਸਿਆ ਕਰੋ, ਬਾਬਾ ਜੀ ਕੌਣ ਸੀ।
ਮਹੀਨੇ ਵਿੱਚ, 6 ਮਹੀਨੇ ਵਿੱਚ ਇੱਕ ਵਾਰ ਜ਼ਰੂਰ ਬਾਬਾ ਜੀ ਦੀ ਯਾਦਗਾਰ ਤੇ ਲੈ ਕੇ ਆਇਆ ਕਰੋ। ਉਹਨਾਂ ਨੂੰ ਵੀ ਪਤਾ ਲੱਗੇ ਇੱਥੇ ਕੌਣ ਸੁੱਤਾ ਵਾ। ਇੱਥੇ ਉਹ ਸੁੱਤਾ ਵਾ ਜਿਹਨੇ ਆਪਣੇ ਵਾਸਤੇ ਨਹੀਂ, ਤੁਹਾਡੇ ਵਾਸਤੇ ਕੁਰਬਾਨੀ ਕੀਤੀ। ਅਸੀਂ ਕਹਿੰਦੇ ਆ ਸਾਡਾ ਪੁੱਤ ਹੋ ਜਾਵੇ ਤੇ ਸਾਡਾ ਦੇਸ਼ ਔਰ ਵਿਦੇਸ਼ ਦੇ ਵਿੱਚ ਰਹਿੰਦੀਆਂ ਪੀੜ੍ਹੀਆਂ ਤੱਕ ਸਾਡਾ ਕੋਈ ਨਾਂ ਲੈ ਸਕੇ, ਇਹ ਫਲਾਣੇ ਦਾ ਪੋਤਾ, ਫਲਾਣੇ ਦਾ ਪੋਤਰਾ ਵਾ। ਤੇ ਅੱਜ ਤੁਸੀਂ ਦੇਖ ਸਕਦੇ ਜੇ, ਬਾਬਾ ਜੀ ਦੀ ਕੋਈ ਔਲਾਦ ਵੀ ਨਹੀਂ ਸੀ ਤੇ ਰਹਿੰਦੀ ਦੁਨੀਆ ਤੱਕ ਸਾਡੇ ਨਾਂ ਕਿਸੇ ਦੇ ਨਹੀਂ ਲੈਣੇ, ਇਹਨਾਂ ਦੇਸ਼ ਭਗਤਾਂ ਦੇ ਨਾਂ ਲੈਂਦੇ ਰਹਿਣਾ। ਸੋਨਾ ਮਿੱਟੀ 'ਚ ਦੱਬ ਦਿਓ ਤੇ ਜਦੋਂ ਅਸੀਂ 10 ਸਾਲਾਂ ਬਾਅਦ ਵੀ ਕੱਢਾਂਗੇ ਤੇ ਉਹ ਅੱਗੇ ਨਾਲੋਂ ਵੀ ਉਹਦੀ ਚਮਕ ਜ਼ਿਆਦਾ ਹੀ ਹੋਵੇਗੀ। ਇਸ ਤਰ੍ਹਾਂ ਦੇ ਇਹ ਸਾਡੇ ਦੇਸ਼ ਭਗਤ ਆ। ਜਿਉਂ-ਜਿਉਂ ਸਮਾਂ ਬੀਤੂਗਾ, ਇਹ ਸਾਡੇ ਸ਼ਹੀਦ, ਇਹ ਸਾਡੇ ਦੇਸ਼ ਭਗਤ, ਇਦਾਂ ਹੀ ਇਹਨਾਂ ਦਾ ਨਾਂ ਜਿਹੜਾ ਉਹ ਰੋਸ਼ਨ ਹੁੰਦਾ ਰਹੂਗਾ। ਸੋ ਸਾਡੇ ਵਾਸਤੇ ਅੱਜ ਦੇ ਦਿਨ ਇਸ ਜਗ੍ਹਾ ਤੇ ਸਮਾਗਮ ਕਰਾਉਣਾ ਬਹੁਤ ਹੀ ਵਧੀਆ ਔਰ ਚੰਗੀ ਗੱਲ ਆ। ਅਸੀਂ ਵਧਾਈ ਵੀ ਦਿੰਦੇ ਆ। ਸਾਡੇ ਸਮੇਂ ਦੀ ਸਰਕਾਰ ਦੇ ਕੁਝ ਅਧਿਕਾਰੀ ਇੱਥੇ, ਡਾਕਟਰ ਮਨਦੀਪ ਸਿੰਘ ਜੀ, ਜੋ ਮੁੱਖ ਮਹਿਮਾਨ ਤੌਰ ਤੇ ਇੱਥੇ ਪਹੁੰਚੇ ਨੇ। ਅਸੀਂ ਸਾਰਿਆਂ ਵੱਲੋਂ ਅਪੀਲ ਕਰਦੇ ਹਾਂ, ਜੋ ਤੁਸੀਂ ਸੁਣ ਰਹੇ ਹੋ, ਜੋ ਇੱਥੋਂ ਇਲਾਕੇ ਦੀਆਂ ਮੰਗਾਂ, ਜੋ ਪਹਿਲੋਂ ਵੀ ਇੱਥੇ ਗੱਲ ਕੀਤੀ ਗਈ ਕਿ ਬਾਬਾ ਜੀ ਸਕੂਲ ਪ੍ਰਤੀ, ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਵੀ ਕਿਹਾ ਸੀਗਾ, ਵੇਖੋ, ਇਸ ਸਕੂਲ ਤੋਂ ਜਿਸ ਤਰ੍ਹਾਂ ਮੰਗਤ ਸਿੰਘ ਨੇ ਕਿਹਾ, ਤੁਸੀਂ ਦੱਸ ਦਿਓ ਕਿਹੜਾ ਖਿਡਾਰੀ ਨਿਕਲਿਆ। ਖਿਡਾਰੀ ਵਾਸਤੇ ਸਭ ਤੋਂ ਪਹਿਲਾਂ ਗਰਾਊਂਡ ਆ, ਤੇ ਗਰਾਊਂਡ ਤੋਂ ਬਾਅਦ ਉਹਨੂੰ ਟ੍ਰੇਨਡ ਕਰਨ ਵਾਸਤੇ ਇੱਕ ਟੀਚਰ ਚਾਹੀਦਾ, ਜੋ ਇਸ ਸਕੂਲ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਨਹੀਂ ਹੈਗਾ। ਜਦੋਂ ਵੀ ਸਮੇਂ, ਪਿਛਲੇ ਸਮੇਂ ਦੀ ਸਰਕਾਰ ਦੌਰਾਨ, ਪਿਛਲੀਆਂ ਪੰਚਾਇਤਾਂ ਦੌਰਾਨ ਵੀ ਲਿਖਤੀ ਤੌਰ ਤੇ ਵੀ ਸਰਕਾਰ ਨੂੰ ਕਹਿ ਚੁੱਕੇ ਆ ਕਿ ਇੱਥੇ ਜਿਹੜਾ ਇੱਕ ਟੀਚਰ, ਜਿਹੜਾ ਖਿਡਾਰੀ ਜੋ ਇੱਥੇ ਇਹਨਾਂ ਬੱਚਿਆਂ ਨੂੰ ਟ੍ਰੇਨ ਕਰ ਸਕੇ, ਜੋ ਨਾਂ ਰੋਸ਼ਨ ਕਰ ਸਕੇ, ਇੱਕ ਚੰਗੀ ਗਰਾਊਂਡ ਦੇ ਨਾਲ ਇੱਕ ਚੰਗਾ ਟੀਚਰ ਹੋਣਾ ਵੀ ਜ਼ਰੂਰੀ ਆ। ਔਰ ਸਭ ਤੋਂ ਵੱਡੀ ਮੰਗ, ਅੱਜ ਤੁਸੀਂ ਫਲੈਗ ਦੇ ਰਹੇ ਜੇ, ਰਾਸ਼ਟਰੀ ਝੰਡਾ ਅੱਜ ਇੱਥੇ ਨਹੀਂ ਸੀ ਹੋਣਾ, ਅੱਜ ਇਹਦੀ ਜਗ੍ਹਾ ਉਹ ਸੀ, ਇੱਕ ਲੰਮਾ ਇੱਕ ਪਾਈਪ ਸੀਗਾ ਜਿੱਥੇ ਝੰਡਾ ਜਿਹੜਾ ਸਾਲ 'ਚ ਦੋ ਵਾਰ ਲਹਿਰਾਇਆ ਜਾਂਦਾ ਸੀਗਾ, 26 ਜਨਵਰੀ ਔਰ 15 ਅਗਸਤ। ਤੁਸੀਂ ਦੇਖੋਗੇ ਇਹ ਕਿੱਥੇ ਗਿਆ? ਇਹ ਚੋਰੀ ਹੋ ਗਿਆ ਜੀ। ਇਹ ਸਾਡੇ ਆਜ਼ਾਦੀ ਦੇ ਦਿਨ ਤੇ ਜੋ ਝੰਡਾ ਇੱਥੇ ਲਹਿਰਾਇਆ ਜਾਂਦਾ ਸੀਗਾ, ਉਹ ਚੋਰੀ ਹੋ ਗਿਆ। ਕੁਝ ਪਾਈਪ ਚੋਰੀ ਹੋ ਗਏ। ਉਹ ਕਿਉਂ ਹੋ ਗਏ? ਕਿਉਂਕਿ ਇਸ ਸਕੂਲ ਦੇ ਵਿੱਚ ਕੋਈ ਚੌਂਕੀਦਾਰ ਵੀ ਹੈ ਨਹੀਂਗਾ। ਇੱਕ ਲੰਬੇ ਸਮੇਂ ਤੋਂ ਇੱਥੋਂ ਇੱਕ ਸੇਵਾਵਾਂ ਨਿਭਾ ਰਿਹਾ ਸੀਗਾ ਯਾਦਵ, ਉਹਦੇ ਜਾਣ ਤੋਂ ਬਾਅਦ ਇੱਥੇ ਸਰਕਾਰੀ ਪੋਸਟ ਵੀ ਖਾਲੀ ਆ। ਸਾਨੂੰ ਮਨਦੀਪ ਸਿੰਘ ਜੀ, ਇਹ ਵੀ ਸਰਕਾਰਾਂ ਤੱਕ ਪਹੁੰਚਾਉਣ ਦੀ ਜ਼ਰੂਰਤ ਆ। ਉਸ ਦੇਸ਼ ਭਗਤ ਨੇ ਆਪਣੀ ਜ਼ਮੀਨ ਦੇ ਕੇ, ਇੱਕ ਜ਼ਮੀਨ ਦਾ ਟੁਕੜਾ ਦੇ ਕੇ।